ਕੈਂਸਰ ਨਾਮਕ ਬਿਮਾਰੀ ਨੂੰ ਤੁਸੀਂ ਮਾਤ ਦਿੱਤਾ ਹੈ ਹੌਸਲਾ ਨਹੀਂ ਛੱਡਿਆ ਕਿਵੇਂ ਦਰਿਆ ਉਹ ਸਫਰ ਤੁਹਾਡਾ ਕੈਂਸਰ ਦਾ ਸਫਰ ਤਾਂ ਬਹੁਤ ਜਿਆਦਾ ਔਖਾ ਰਿਹਾ ਵਾ ਤੁਹਾਨੂੰ ਪਤਾ ਹੀ ਹੋਣਾ ਜਿੱਦਾਂ ਕੀਮੋਥਰਪੀ ਲੱਗਦੀ ਸੀ ਉਹਦੇ ਵਿੱਚ ਤਾਂ ਬਹੁਤ ਹੀ ਮੁਸ਼ਕਲ ਨਾਲ ਦਿਨ ਕੱਟੇ ਆ ਘਰ ਤੇ ਵੀ ਢਾਈ ਢੇਰੀ ਦੇ ਕਰੀਬ ਬੈਗੇ ਸੀਗੇ ਕਿਉਂਕਿ ਇਹਦੇ ਵਿੱਚ ਬੜੇ ਹੀ ਦੁੱਖ ਚੱਲੇ ਆ ਮੈਂ ਵੀਰ ਜੀ ਹੋਰ ਤਾਂ ਕੋਈ ਕੰਮ ਕਰ ਨਹੀਂ ਸਕਦੇ ਮੈਂ ਕਿਹਾ ਗਰਮੀ ਦਾ ਸੀਜ਼ਨ ਹੈ ਚਲੋ ਇੱਕ ਸਾਧੀ ਸੇਵਾ ਹੀ ਆ ਸਰਦਾਈ ਦੇ ਸ਼ਕਾਸ਼ ਪਾ ਆਪਣਾ ਗਰਮੀ ਦੂਰ ਕਰਾਂਦੇ ਇਹਦੇ ਬੈਨੀਫਿਟ ਵੀ ਬੜੇ ਨੇ ਆਪਾਂ ਕੋਈ ਘਟੀਆਂ ਮਾਰਨੀ ਬੰਦੇ ਡਰਾਈ ਫੂਡ ਪਾਉਣੇ ਆ ਖਸਖਸ ਪਾਉਣੇ ਆ ਮਗਜ ਪਾਉਣੇ ਕਾਲੀਆਂ ਮਿਰਚਾਂ ਆ ਲਾਚੀਆਂ ਆ ਵਾ ਸੌਫ ਆ گلاب ਦੇ ਪੱਤੇ ਆ ਸਾਰੇ ਸਹੀ ਤਰੀਕੇ ਨਾਲ ਬਣਾ ਕੇ ਸੁੱਟੇ ਧੰਗ ਨਾਲ ਬਣਾ ਕੇ ਆਪਾਂ ਸੰਗਤਾਂ ਨਾਲ ਸ਼ਕਾਇਦ ਆ ਜਪ ਦੇ ਵਿੱਚ ਜਿਹੜੇ 6 ਦਰਿਆ ਵਗਦੇ ਆ 6 ਮਾਂ ਦਰਿਆ ਸਾਡੇ ਨਸਿਆਂ ਦਾ ਗੜ ਹੋ ਗਿਆ ਤੋਂ ਇਸ ਤਰ੍ਹਾਂ ਜਿਹੜੇ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਇਹ ਪ੍ਰਾਤਨ ਇਹ ਪ੍ਰਾਤਨ ਸਰਦਾਈ ਹੈ ਉਹ ਨੌਜਵਾਨਾਂ ਦੇ ਲਈ ਤੇ ਕਿਵੇਂ ਅੱਜ ਕੱਲੇ ਪ੍ਰੋਟੀਨ ਵਗੈਰਾ ਖਦੇ ਨੇ ਪਰ ਇਹ ਪ੍ਰੋਟੀਨ ਨਾਲੋਂ ਵੀ ਥੋੜਾ ਠੰਡਾ ਲਿੰਕਾ ਕੋਕ ਪੀਣ ਹੋਏ ਇੱਕ ਲਾਲ ਰੰਗ ਦੀ ਗੁਲਾਬੀ ਰੰਗ ਦੀ ਬੋਤਲ ਹੁੰਦੀ ਆ ਉਹ ਵੀ ਬੜਾ ਲੋਕ ਪਿੰਦੇ ਆ ਨਸਾ ਇਹਦਾ ਦੁਨੀਆ ਪਰਦਾ ਆਮ ਹੀ ਹੋ ਗਿਆ ਜਿਹੜੀ ਇਹ ਚੀਜ਼ ਹੈ ਇੱਕ ਕੁਦਰਤੀ ਔਰ ਇੱਕ ਹੱਥੀ ਤਿਆਰ ਕੀਤੀ ਹੋਈ ਚੀਜ਼ ਹੈ ਕਿ ਕਈ ਤਾਂ ਵੀਰੇ ਵੀ ਸੋਚਣਦੇ ਆ ਸ਼ਾਇਦ ਇਹ ਨਸ਼ੇ ਦੀ ਚੀਜ਼ ਵੇਚ ਰਿਹਾ ਭੰਗ ਵੇਚ ਰਿਹਾ ਮੈਂ ਸਾਰੀ ਸੰਗਤ ਨੂੰ ਜਿਹੜੇ ਵੇਖ ਰਹੇ ਨੇ ਚੈਨਲ ਤੇ ਇਹ ਭੰਗ ਨਹੀਂ ਹੈਗੀ ਇਹ ਬਿਲਕੁਲ ਕੋਲਡ ਰਿੰਗਾਂ ਤੋਂ ਉੱਤੇ ਉੱਠ ਕੇ એનર્ਜੀ ਡਰਿੰਕ ਜਿਹੜੇ ਪੀ ਪੈਂਦੇ ਉਹਦੇ ਤੋਂ ਵੀ ਕਈ ਗੁਣਾ ਉੱਠ ਕੇ ਦੇਸੀ ਨੁਕਤਾ ਇਹ ਪ੍ਰਾਤਨ ਨੁਕਸਾ ਸਾਸ਼ੀਕਾਲ ਤੁਸੀਂ ਦੇਖ ਰਹੇ ਹੁੰਦਾ ਸਿਟੀ ਹੈਡਲਾਈਨਸ ਲੁਧਿਆਣਾ ਦੇ ਵਿੱਚ ਮੌਜੂਦ ਆ ਤੇ ਲੁਧਿਆਣਾ ਦੇ ਵਿੱਚ ਬਹੁਤ ਸਾਰੀਆਂ ਜਗਾਵਾਂ ਤੇ ਤੁਸੀਂ ਸਰਦਾਈ ਵੀ ਪਿੱਤੀ ਹੋਣੀ ਹੈ ਪਰ ਅੱਜ ਤੁਹਾਨੂੰ ਇੱਕ ਅਜਿਹੇ ਵੀਰ ਨਾਲ ਮਿਲੌਣ ਲੈ ਕੇ ਆਏ ਆ ਜਿਸ ਨੇ ਕੈਂਸਰ ਨਾਮਕ ਬਿਮਾਰੀ ਨੂੰ ਵੀ maat ਦਿੱਤਾ ਹੈ ਇਸ ਦੇ ਹੌਸਲੇ ਬੜੇ ਬੁਲੰਨੇ ਤੇ ਅੱਜ ਸਰਦਾਈ ਦੀ ਜਿਹੜੀ ਆ ਦੁਕਾਨ ਲਾ ਕੇ ਉਹ ਵੀਰ ਇੱਥੇ ਆਪਣਾ ਗੁਜ਼ਾਰਾ ਜਿਹੜਾ ਕਰ ਰਿਹਾ ਆ ਨਾਲ ਗੱਲਬਾਤ ਕਰਦੇ ਆ ਵੀਰ ਜੀ 사ਸ਼ੀਕਾਲ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਹਾਲ ਹੈ ਠੀਕ ਠਾਕ ਹੋ ਹਾਂਜੀ ਹਾਂਜੀ ਚੜ੍ਹਦੀ ਕਲਾ ਜੀ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਕਦੋਂ ਸ਼ੁਰੂ ਕੀਤਾ ਤੁਸੀਂ ਕਿਉਂਕਿ ਜਿਸ ਤਰ੍ਹਾਂ ਅਸੀਂ ਸੁਣਿਆ ਕੈਂਸਰ ਨਾਮਕ ਬਿਮਾਰੀ ਨੂੰ ਤੁਸੀਂ ਮਾਤ ਦਿੱਤਾ ਹੈ ਹੌਸਲਾ ਨਹੀਂ ਛੱਡਿਆ ਕਿਵੇਂ ਦਰਿਆ ਉਹ ਸਫ਼ਰ ਤੁਹਾਡਾ ਕੈਂਸਰ ਵਾਲਾ ਵੀਰ ਜੀ ਸਫ਼ਰ ਤਾਂ ਬਹੁਤ ਜ਼ਿਆਦਾ ਯੋਖਾ ਰਿਹਾ ਵਾ ਤੁਹਾਨੂੰ ਪਤਾ ਹੀ ਹੁਣ ਜਦੋਂ ਕੀਮੋਥਰਪੀਆਂ ਲੱਗਦੀਆਂ ਸੀ ਉਹਦੇ ਵਿੱਚ ਤਾਂ ਬਹੁਤ ਹੀ ਮੁਸ਼ਕਲ ਨਾਲ ਦਿਨ ਕੱਢੇ ਆ ਘਰ ਤੇ ਵੀ ਢਾਈ ਢੇਰੀ ਵਕਰੀ ਬੈਗੇ ਸੀਗੇ ਕਿਉਂਕਿ ਇਹਦੇ ਵਿੱਚ ਬੜੇ ਹੀ ਦੁੱਖ ਚੱਲੇ ਆ ਮੈਂ ਔਰ ਮੈਨੂੰ ਹੀ ਪਤਾ ਜਿਹੜੇ ਵੀ ਹੋਰ ਕੈਂਸਰ ਨਾਲ ਜਿਨ੍ਹਾਂ ਨੂੰ ਹੋਇਆ ਉਹਨਾਂ ਨੂੰ ਪਤਾ ਲੱਗਦਾ ਵਾ ਕਿਸ ਤਰ੍ਹਾਂ ਦੀ ਜ਼ਿੰਦਗੀ ਕੱਟੀ ਹੋਈ ਆ ਉਹ ਤੇ ਦੁੱਖ ਚੱਲੇ ਇਹਦੇ ਵਿੱਚ ਇੱਕ ਤਰੀਕਾ ਤਾਂ ਹੌਸਲਾ ਹਾਰ ਹੀ ਚੁੱਕੇ ਸੀਗੇ ਪਰ ਗੁਰੂ ਰਾਮਦਾਸ ਮਹਾਰਾਜ ਦੀ ਇੰਨੀ ਕਿਰਪਾ ਰਹੀ ਆ ਆਪਾਂ ਸਹੀ ਜਰਾਵੇਂ ਚੜ੍ਹਦੀ ਕਲਾ ਦੇ ਵਿੱਚ ਅੱਜ ਉਹ ਬਿਮਾਰੀ ਨੂੰ ਆਪਾਂ maat ਬਾਕੀ ਵੀ ਅੱਜ ਆਪਣੀ ਕਿਰਤ ਕਰਨੀ ਸ਼ੁਰੂ ਕਰ ਦਿੱਤੀ ਹੈ ਜੀ ਹੌਸਲਾ ਛੱਡਤਾ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਸੀ ਵੀ ਮੈਨੂੰ ਕੈਂਸਰ ਹੈ ਹਾਂਜੀ ਬਿਲਕੁਲ ਵੀਰੇ ਇੱਕ ਅਰੀ ਤਾਂ ਜਦੋਂ ਤੁਹਾਨੂੰ ਪਤਾ ਹੀ ਬਿਮਾਰੀ ਕਿੰਨੀ ਖਤਰਨਾਕ ਬਿਮਾਰੀ ਆ ਜੇ ਆਪਾਂ ਕਿਸੇ ਨੂੰ ਦੱਸਦੇ ਵੀ ਉਹ ਵੀ ਇੱਕ ਰੀ ਬੰਦਾ ਢਈ ਢਾ ਜਾਂਦਾ ਵਾ ਕਿ ਕੈਂਸਰ ਨਾਲ ਦੀ ਬਿਮਾਰੀ ਨਹੀਂ ਪੈੜੀ ਆ ਜੀ ਪਰ ਹਰੇਕ ਬੰਦਾ ਹੀ ਢੀ ਢੇ ਦਿੰਦਾ ਪਰ ਆਪਾਂ ਚੜਦੀ ਚੜਦੀ ਕਲਾ 'ਚ ਰਹੇ ਆ ਗੁਰੂ ਰਾਮਦਾਸ ਮਹਾਰਾਜ ਦੀ ਇਨੀ ਕਿਰਪਾ ਰਹੀ ਹੈ ਜੀ ਅੱਜ ਸ਼ਰਦਾਈ ਦੀ ਦੁਕਾਨ ਲਾ ਰਹੇ ਹਾਂ ਲੋਕਾਂ ਨੂੰ ਸ਼ਰਦਾਈ ਬੁਲਾ ਰਹੇ ਹਾਂ ਇੱਥੇ ਕਿਵੇਂ ਪਹੁੰਚੇ ਇਸ ਤੋਂ ਪਹਿਲਾਂ ਵੀ ਕੁਝ ਕਰਦੇ ਰਹੇ ਹਾਂ ਹਾਂਜੀ ਵੀਰ ਜੀ ਪਹਿਲਾਂ ਮੈਂ ਫੈਕਟਰੀ ਵਿੱਚ ਜੋਬ ਕਰਦਾ ਸੀਗਾ ਫੈਕਟਰੀ 'ਚ ਕਰਦੇ ਸੀ ਹਾਂਜੀ ਜਿਹੜੀ ਸਲਾਈ ਮਸ਼ੀਨਾਂ ਦੀ ਬੋਰੀ ਸਲਾਈ ਕਰਦੇ ਆ ਉਹ ਉਹਦੀ ਫਿਟਿੰਗ ਕਰਦਾ ਸੀਗਾ ਜੀ ਤੇ ਹੁਣ ਆ ਕਿਰਤ ਚਾਲੂ ਕੀਤੀ ਹੈ ਸਰਦਾਈ ਦੀ। ਮੈਂ ਡਾਕਟਰਾਂ ਨੇ ਮਨਾ ਕੀਤਾ ਕਿ ਤੇ ਫੈਕਟਰੀ ਵਿੱਚ ਹੁਣ ਤੂੰ ਕੰਮ ਨਹੀਂ ਕਰ ਸਕਦਾ। ਤੈਨੂੰ ਤੇਲ ਚੜੂਗਾ ਦੇ ਵਿੱਚ ਦੁਬਾਰੋ ਫੇਰ ਦਿੱਕਤ ਆ ਸਕਦੀ ਆ। ਇਸ ਕਰਕੇ ਤੂੰ ਸਾਫ਼ ਸੁਥਰਾ ਹੀ ਕੰਮ ਕਰਨਾ ਵੀ ਜਿਹਦੇ ਵਿੱਚ ਤੇਲ ਤੂਲ ਨਾ ਚੜੇ ਤੇ ਗਰਮੈਸ਼ ਗਰਮੂਸ਼ ਨਾ ਹੋਵੇ ਉੱਥੇ ਉਹ ਕੰਮ ਨਹੀਂ ਕਰਨਾ ਤੇ ਇਸ ਕਰਕੇ ਹੁਣ ਸਰਦਾਈ ਦਾ ਕੰਮ ਹੀ ਚਾਲੂ ਕੀਤਾ ਸੀ ਜੀ। ਘਰੇ ਕੌਣ-ਕੌਣ ਨੇ ਤੁਹਾਡੇ? ਘਰੇ ਵੀਰ ਜੀ ਤਿੰਨ ਬ੍ਰਦਰ ਤਿੰਨੇ ਜਾਣੇ ਅਸੀਂ। ਤੋਂ ਇੱਕ ਮੈਂ ਤਾਂ ਵੱਡਾ ਬ੍ਰਦਰ ਇੱਕ ਛੋਟਾ ਵਾ। ਤੇ ਵੱਡੇ ਨੇ ਮੈਰਿਜ ਹੋਈ ਹੈ ਮੇਰੀ ਵੀ ਮੈਰਿਜ ਹੋਈ ਉਹਦੇ ਦੋ ਜਵਾਕ ਆ ਮੇਰੀ ਇੱਕ ਭਟੰਗਣਾ ਛੋਟੀ 10 ਮਹੀਨਿਆਂ ਦੀ ਤੇ ਮਾਤਾ ਜੀ ਨੇ ਹਸਪੀਟਲ ਵੀ ਐਡਮਿਟ ਸੀ ਹਾਂਜੀ ਹਸਪੀਟਲ ਮੈਂ ਕਰੀਬਨ ਸਾਲ ਕੋ ਹਸਪੀਟਲ ਰਿਆ ਵਾਂ ਹਾਂਜੀ ਤਾਂ ਕਿਸ ਤਰ੍ਹਾਂ ਲੱਗਦਾ ਹੈ ਕਿ ਅੱਜ ਮਿਹਨਤ ਕਰ ਰਹੇ ਹੋ ਲੋਕ ਆਉਂਦੇ ਨੇ ਤੁਹਾਡੇ ਕੋਲ ਕਿਉਂਕਿ ਤੁਹਾਡੀ ਇੱਕ ਵੀਡੀਓ ਵੀ ਦੇਖੀ ਮੈਂ ਵਾਇਰਲ ਹੋਈ ਸੀ ਵੀ ਤੁਹਾਨੂੰ ਵੀ ਰੇੜੀ ਨਹੀਂ ਦੁਕਾਨ ਜੀ ਨਹੀਂ ਲਾਉਣ ਦਿੰਦੇ ਸੀ ਹਾਂਜੀ ਵੀਰ ਜੀ ਆ ਪ੍ਰਵਾਸੀ ਸੀਗੇ ਆਪਾਂ ਨੂੰ ਇਹ ਰੋਗ ਦੇ ਹੀ ਕਹਿੰਦੇ ਇੱਥੇ ਤੂੰ ਰੇੜੀ ਆਪਣੀ ਚੱਕ ਲੈ ਦੋ ਤਿੰਨ ਦਿਨ ਆ ਕੇ ਮੈਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵਾ ਫਿਰ ਮੈਂ ਆਪਣਾ ਬਾਬਾ ਪ੍ਰਗਟ ਸਿੰਘ ਨੂੰ ਫੋਨ ਕੀਤਾ ਸੀਗਾ ਮੈਂ ਕਿ ਬਾਬਾ ਜੀ ਇਦਾਂ ਕਰਕੇ ਤੰਗ ਪ੍ਰੇਸ਼ਾਨ ਕਰਦੇ ਆ ਪ੍ਰਵਾਸੀ ਪਰ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੇਰੀ ਸਿਹਤ ਪਹਿਲੇ ਹੀ ਵਿਗੜੀ ਹੋਈ ਆ ਤੇ ਮੈਂ ਇਹ ਨਹੀਂ ਕਹਿੰਦਾ ਮੈਂ ਉਹਨੂੰ ਹੱਥੋਂ ਬਾਈ ਕਰਾਂ ਤੇ ਮੇਰਾ ਕਾਨੂੰਨ ਨੁਕਸਾਨ ਹੋਵੇ ਤੁਸੀਂ ਆਪ ਦੇਖੋ ਆ ਕੇ ਤੇ ਗੱਲਬਾਤ ਕਰੋ ਫਿਰ ਬਾਬਾ ਜੀ ਨਾਲ ਉਹਨੇ ਗੱਲਬਾਤ ਕੀਤੀ ਸੀ ਮੈਂ ਪ੍ਰਵਾਸੀ ਨੇ ਸਮਝਾਇਆ ਵਾ ਤੇ ਉਹਨੇ ਮਾਫੀ ਵੀ ਮੰਗੀ ਐਨਾਂ ਕੋਲੋਂ ਆਪਾਂ ਅੱਗੇ ਤੋਂ ਬਾਅਦ ਨਹੀਂ ਤੰਗ ਪ੍ਰੇਸ਼ਾਨ ਕਰਦੇ ਅੱਛਾ ਕਿਵੇਂ ਸੋਚਿਆ ਵੀ ਮੈਂ ਹੁਣ ਫੈਕਟਰੀ ਦੇ ਵਿੱਚੋਂ ਨਿਕਲ ਕੇ ਹੁਣ ਮੈਂ ਸ਼ਰਧਾਈ ਲਾਊਂਗਾ ਤੇ ਲੋਕਾਂ ਨੂੰ ਸ਼ਰਧਾਈ ਬੁਲਾਊਂ ਵੀਰ ਜੀ ਹੋਰ ਤਾਂ ਕੋਈ ਕੰਮ ਕਰ ਨਹੀਂ ਸਕਦਾ ਮੈਂ ਕਿ ਗਰਮੀ ਦਾ ਸੀਜ਼ਨ ਹੈ ਚਲੋ ਇੱਕ ਸਾਦੀ ਸੇਵਾ ਹੀ ਆ ਸਰਦਾਈ ਦੇ ਸ਼ਕਾਸ਼ਕਾ ਆਪਣਾ ਗਰਮੀ ਦੂਰ ਕਰਾਂਦੇ ਇਹਦੇ ਬੈਨੀਫਿਟ ਵੀ ਬੜੇ ਨੇ ਆਪਾਂ ਕੋਈ ਘਟੀਆਂ ਮਾਲ ਨਹੀਂ ਪਾਉਂਦੇ ਡਰਾਈ ਫੂਡ ਪਾਉਂਨੇ ਆ ਖਸਖਸ ਪਾਉਂਨੇ ਆ ਮਖਜ ਪਾਉਂਨੇ ਆ ਕਾਲੀਆਂ ਮਿਰਚਾਂ ਆ ਲਾਚੀਆਂ ਆ ਵਾ ਸੌਂਫ ਆ گلاب ਦੇ ਪੱਤੇ ਆ ਸਾਰੇ ਸਹੀ ਤਰੀਕੇ ਨਾਲ ਬਣਾ ਕੇ ਸਿੱਟੇ ਧੰਗ ਨਾਲ ਬਣਾ ਕੇ ਆਪਾਂ ਸੰਗਤਾਂ ਨੂੰ ਸ਼ਿਕਾਈਦਾ ਜੀ ਮਤਲਬ ਸਿਹਤ ਵਾਸਤੇ ਵੀ ਵਧੀਆ ਹੈ ਬਿਲਕੁਲ ਬਿਲਕੁਲ ਸਿਹਤ ਵਾਸਤੇ ਤੁਹਾਨੂੰ ਪਤਾ ਡਰਾਈ ਫੂਡ ਸਿਹਤ ਵਾਸਤੇ ਬਿਲਕੁਲ ਮੈਨੀਫੈਟ ਹੁੰਦੇ ਆ ਆਪਾਂ ਭਿਓ ਕੇ ਰਾਤ ਨੂੰ ਭਿਓਦੀ ਦਾ ਸਵੇਰੇ ਆ ਕੇ ਇੱਥੇ ਅਗਰ ਰਗੜਾ ਲਾਈਦਾ ਵਾ ਇੱਥੇ ਤਿਆਰ ਕਰਕੇ ਇੱਥੇ ਹੀ ਸਿਕਾਈਦਾ ਸਾਨੂੰ ਕਿੰਨਾ ਸਮਾਂ ਲੱਗ ਜਾਂਦਾ ਨੂੰ ਤਿਆਰ ਕਰਨ ਚ ਵੀਰ ਜੀ ਸਵੇਰੇ ਅਸੀਂ 8:30 ਵੇ ਆ ਜਾਂਦੇ ਆ ਤੇ 10:30 ਤੋਂ 2 ਘੰਟੇ ਲੱਗ ਜਾਂਦੇ ਆ ਆਪਾਂ ਨੂੰ ਤਿਆਰ ਕਰਦੇ ਕਰਦੇ ਤੇ ਉਸ ਤੋਂ ਬਾਅਦ ਜਾ ਕੇ ਤਿਆਰ ਹੁੰਦਾ ਫੇਰ ਆਪਾਂ ਵਰਤੌਣਾ ਚਾਲੂ ਕਰੀਦਾ ਜੀ ਹਮ ਲਿਆنگ ਸਿੰਘ ਤੁਹਾਡੇ ਕੋਲ ਪਹੁੰਚੇ ਸੀ ਆ ਨਾਲ ਮਜੂਬ ਨੇ ਬਾਬਾ ਜੀ ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਬਹੁਤ ਸਾਰੇ ਘਰ ਪਹਿਲਾਂ ਵੀ ਇਸ ਤਰ੍ਹਾਂ ਦੇ ਬਸਾਏ ਨੇ ਤੇ ਅੱਜ ਫੇਰ ਇੱਕ ਵੀਰ ਨੂੰ ਸ਼ਰਧਾਈ ਦੀ ਦੁਕਾਨ ਜਿਹੜੀ ਆ ਖੋਲ ਕੇ ਦਿੱਤੀ ਪਹਿਲਾਂ ਵੀ ਬਹੁਤ ਸਾਰੇ ਚੌਂਕਾ ਤੇ ਤੁਹਾਡਾ ਨਾਮ ਬੋਲਦਾ ਕਿ ਦੀ ਖਾਲਸਾ ਪ੍ਰਗਟਜੀ ਸਾਨੂੰ ਰੋਜ਼ਗਾਰ ਲਾ ਕੇ ਗਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਗ ਪ੍ਰਗਟ ਸਿੰਘ ਖਾਲਸਾ ਨੇ ਉਸ ਨੂੰ ਖੋਲ ਅਰਬਾ ਖਰਬਾ ਤਨਾਂਦਲ ਕਿਸੇਦਾਰ ਬਾਬਾ ਰਾਜਾ ਰਾਜ ਸਿੰਘ ਜੋ ਵੀ ਸਾਡੇ ਦਸੇਦਾਰ ਨੇ ਅਰਬਾ ਖਰਬਾ ਤਨਾਂਦਲ ਜਿਨ੍ਹਾਂ ਦੀ ਅਗਵਾਈ ਹੇਠ ਅਸੀਂ ਚੱਲਦੇ ਆਂ ਵੀ ਜੋ ਸਾਨੂੰ ਸੰਸਾਰ ਦੇ ਵਿੱਚ ਪੰਜਾਬ ਦੀ ਧਰਤੀ ਦੇ ਵਿੱਚ ਜਿਹੜੀ ਸਾਡੀ ਸੇਵਾ ਲੱਗੀ ਆ ਕਹਿਣਾ ਬਹੁਤ ਆਸਾਨ ਹੈ ਪਰ ਕਰਨਾ ਬੜਾ ਔਖਾ ਹੈ ਲੋਕ ਕਹਿੰਦੇ ਕਿਰਤ ਕਰੋ ਵੰਡ ਛਕੋ ਪਰ ਅਜਕਲ ਕਿਰਤ ਵਾਲੇ ਬਹੁਤ ਘੱਟ ਨੇ ਤੇ ਠੱਗੀਆਂ ਥੋਰੀਆਂ ਵਾਲੇ ਵੱਧ ਨੇ ਉਹ ਕਹਾਵਤ ਜਿਹੜੀ ਸੀਗੀ ਉਹ ਸ਼ਲੋਕ ਜਿਹੜਾ ਸੀਗਾ ਉਹ ਗੱਲਾਂ ਦੇ ਵਿੱਚ ਹੀ ਰਹਿ ਗਿਆ ਗੱਲਾਂ ਵਿੱਚ ਹੀ ਰਹਿ ਗਿਆ ਤੇ ਸਾਡੇ ਪੰਜਾਬ ਦੇ ਵਿੱਚ ਜਿਹੜੇ 6 ਦਰਿਆ ਵਗਦੇ ਆ ਤੁਸੀਂ 5 ਦਰਿਆ ਆ ਨਾ ਕਿਹਾ ਕਰੋ ਕੁਝ ਛੇ ਦਰਿਆ ਕਿ ਆ ਕਿਹਾ ਕਰੂੰ ਕਿਉਂਕਿ ਸੇਮਾਂਦਰਿਆ ਹੋਂਦੀ ਪੁੱਛੋਗੇ ਕਿਹੜਾ ਪੰਜ ਦਰਿਆ ਦੇ ਪੰਜਾਂ ਦਰਿਆਵਾਂ ਦੀ ਧਰਤੀ ਤੇ ਹੋ ਗਏ ਸੇਮਾਂ ਦਰਿਆ ਸਾਡੇ ਨਸਿਆਂ ਦਾ ਗੜ ਹੋ ਗਿਆ ਤੋਂ ਇਸ ਕਰਕੇ ਜਿਹੜੇ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਇਹ ਪ੍ਰਾਤਨ ਇਹ ਪ੍ਰਾਤਨ ਸਰਦਾਈ ਹੈ ਉਹ ਨੌਜਵਾਨਾਂ ਦੇ ਲਈ ਤੇ ਜਿਵੇਂ ਅੱਜ ਕੱਲੇ ਪ੍ਰੋਟੀਨ ਵਗੈਰਾ ਸੱਕਦੇ ਨੇ ਪਰ ਇਹ ਪ੍ਰੋਟੀਨ ਨਾਲੋਂ ਵੀ ਥੋਦਾ ਇਹਦੇ ਵਿੱਚ ਇੱਕ ਕੁਦਰਤੀ ਨੇਚਰਲ ਚੀਜ਼ ਹੈ ਇਹਨਾਂ ਨੂੰ ਕੋਈ ਰੋਗ ਨਹੀਂ ਸਕਦਾ ਇਹ ਸਰੀਰ ਲਈ ਬਹੁਤ ਵੱਡੀ ਲਾਭਦਾਇਕ ਚੀਜ਼ ਹੈ ਬਾਕੀ ਸਾਡਾ ਜਿਹੜਾ ਵੀਰ ਗੁਰਦੀਪ ਸਿੰਘ ਲਹਾਰਾ ਕਿਉਂਕਿ ਪਹਿਲਾਂ ਇੱਕ ਕੌਮ ਦੇ ਲਈ ਸੰਘਰਸ਼ ਕੀਤਾ ਜੋ ਕਿ ਸਾਡੇ ਵਿੱਚੋਂ ਨਹੀਂ ਰਹੇ ਸ਼ਹੀਦ ਹੋ ਗਏ ਭਾਈ ਜੋਗਾ ਸਿੰਘ ਖਾਲਸਾ ਨੇ ਉਹਨਾਂ ਦੇ ਨਾਲ ਰਹੇ ਉਹਨਾਂ ਦੀ ਸੱਜੀ ਬਾਹ ਬਣ ਕੇ ਰਹੇ ਉਹ ਦੁਨੀਆ ਦੇ ਇਕੱਲ ਚਲਾਉਣਾ ਕਰਕੇ ਤਹੀਦੀ ਭਾ ਗਏ ਉਹਦਾ ਵੀ ਅੱਜ ਕੇਸ ਇਹਦੇ ਉੱਪਰ ਚੱਲ ਰਿਹਾ ਦੇ ਨਾਲ ਤੇ ਉਹ ਕੁਝ ਕੇਸ ਚ ਜਲਦੀ ਉਹਦੇ ਨਾਲ ਨਾਲ ਜੋ ਉਹ ਸੰਘਰਸ਼ ਕੀਤਾ ਫਿਰ ਇਹਨੂੰ ਇੱਕ ਜ਼ਿੰਦਗੀ ਤੇ ਮੌਤ ਦਾ ਸੰਘਰਸ਼ ਕਰਨਾ ਪੈ ਗਿਆ ਉਹ ਤੁਹਾਨੂੰ ਪਤਾ ਕਿ ਬਹੁਤ ਇੱਕ ਖਤਰਨਾਕ ਭਿਆਨਕ ਬਿਮਾਰੀ ਹੈ ਉਹ ਹੈ ਬਲੱਡ ਕੈਂਸਰ ਇਹਦੇ ਵਿੱਚ ਇਹਨਾਂ ਨੇ ਛਾਲ 1.5 ਸਾਲ ਆਪਣੀ ਮੌਤ ਨੂੰ ਇੱਕ ਕਰੀਬ ਮੌਤ ਨੂੰ ਕਰੀਬ ਜਾ ਕੇ ਯਾਨੀ ਕਿ ਮੌਤ ਦੇ ਕਰੀਬੋਂ ਵਾਪਸੀ ਕੀਤੀ ਹੈ। ਉਹ ਇਹ ਮੌਤ ਨਾਲ ਲੜ ਕੇ ਵਾਪਸ ਮੁੜਿਆ। ਉਹ ਤੋਂ ਬਾਅਦ ਵਿੱਚ ਇਹਨਾਂ ਨੂੰ ਉੱਚ ਘਰ ਦੇ ਵਿੱਚ ਖਰਚਾ ਕਟਵਾੜੀ 15 ਲੱਖ ਦੇ ਕਰੀਬ ਹੋ ਚੁਕਿਆ ਹੈ ਗਰੀਬ ਪਰਿਵਾਰ ਆਪਣਾ ਪਰਿਵਾਰ ਮਾਂ-ਬਾਪ ਪਿਤਾ ਜੀ ਥੇਰਤੇ ਨਹੀਂ ਹੈ। ਮਾਤਾ ਇੱਕ ਭਾਈ ਹੈ। ਇਹਦੀ ਇੱਕ ਵਾਈਫ ਆ, ਠਿੰਗਣੀ ਆ। ਨਾਲ ਹੀ ਇਹਦੇ ਇੱਕ ਛੋਟੀ ਜੀ 8-9 ਮਹੀਨੇ ਦੀ ਬੇਟੀ ਆ। ਤੋ ਘਰ ਦਾ ਖਰਚਾ ਬਹੁਤ ਮੁਸ਼ਕਿਲਾਂ ਚੱਲ ਰਿਹਾ ਸੀਆ ਤੋ ਇਹ ਕਾ ਕੇ ਫਿਰ ਇਹ ਛੱਡਣ ਦਾ ਵਿਚਾਰ ਸਾਂਝੇ ਹੋਏ ਉਹ ਇਹਨੇ ਗੱਲ ਕਹੀ ਵੀ ਆਹ ਡਾਕਟਰ ਕੰਮ ਕਰ ਸਕਦੇ ਆ ਤੋ ਇਹ ਲੈ ਕੇ ਸਾਨੂੰ ਇਹਦਾ ਸਾਥ ਦੇਣਾ ਪਿਆ ਉਹ ਸਾਥ ਦੇਵਾਂਗੇ ਅਸੀਂ ਹਰਕ ਨਾਲ ਖੜਦੇ ਆ ਤੁਹਾਡੇ ਲਈ ਚਾਰੇ ਧਰਮ ਦਾ ਸਤਿਕਾਰ ਹੈ ਚਾਹੇ ਕੀ ਜੇ ਧੀ ਦਾ ਮਸਲਾ ਹੋਵੇ ਚਾਹੇ ਕਿਸੇ ਭਰਾ ਦਾ ਮਸਲਾ ਹੋਵੇ ਚਾਹੇ ਕਿ ਜੇ ਪਰਿਵਾਰ ਦਾ ਮਸਲਾ ਹੋਵੇ ਅਸੀਂ ਖੜਦੇ ਆ ਪਰ ਅਸੀਂ ਇਹਦੇ ਨਾਲ ਵੀ ਖੜੇ ਆ ਇਹ اگے ਕੀ ਸਾਡਾ ਇਹ ਨਾਲ ਖੜਨ ਦਾ ਸਾਡਾ ਇੱਕ ਸਾਨੂੰ ਬਹੁਤ ਵੱਡੀ ਪਰਮਾਤਮਾ ਅਕਾਲ ਪਖਣੇ ਸੇਵਾ ਭక్తి ਦੀ ਜੋ ਸਾਨੂੰ ਇਹ ਨਾਲ ਸੇਵਾ ਕਰਨ ਦਾ ਮੌਕਾ ਮਿਲਿਆ ਤਾਂ ਮੈਂ ਪੰਜਾਬ ਦੀ ਧਰਤੀ ਨੂੰ ਨੌਜਵਾਨਾਂ ਨੂੰ ਇਹੀ ਗੱਲ ਸਨੇਹਾ ਲਾਉਣਾ ਚਾਹੁੰਦਾ ਕਿ ਇਹ ਜਿਹੜੀ ਚੀਜ਼ ਆ ਜਿਹੜਾ ਤੁਸੀਂ ਫਰੂਟੀਆਂ ਪੀਂਦੇ ਹੋ ਤੁਸੀਂ ਠੰਡਾ ਲਿੰਕਾ ਕੋਕ ਵੀ ਨਾ ਇੱਕ ਲਾਲ ਰੰਗ ਦੀ ਗੁਲਾਬੀ ਰੰਗ ਦੀ ਬੋਤਲ ਹੁੰਦੀ ਆ ਉਹ ਵੀ ਬੜਾ ਲੋਕ ਪੀਂਦੇ ਆ ਨਸ਼ਾ ਜਿਹੜਾ ਦੁਨੀਆ ਪਰਦਾ ਆਮ ਹੀ ਹੋ ਗਿਆ ਜਿਹੜੀ ਇਹ ਚੀਜ਼ਾਂ ਇੱਕ ਕੁਦਰਤੀ ਔਰ ਇੱਕ ਹੱਥੀਂ ਤਿਆਰ ਕੀਤੀ ਹੋਈ ਚੀਜ਼ ਆ ਅਗਰ ਤੁਸੀਂ ਪ੍ਰੋਟੀਨ ਦਾ ਡੱਬਾ ਵੀ ਲਿਆਉਗੇ ਤਾਂ 5000 ਤੋਂ ਘੱਟ ਨਹੀਂ ਆਉਂਦਾ ਪਰ ਜਿਹੜੀਆਂ ਕਿੜੀਆਂ ਚੀਜ਼ਾਂ ਪਾਣੇ ਹੋ ਇਹਦੇ 'ਚ ਗੱਲ ਕਰੀ ਤਾਂ ਕਿੜੀਆਂ ਕਿੜੀਆਂ ਚੀਜ਼ਾਂ ਤੇ ਪ੍ਰਾਤਨ ਚੀਜ਼ਾਂ ਜਿਵੇਂ ਬਾਟਾ ਪਿਆ ਹੋਇਆ ਵਾ ਬਹੁਤ ساری ਚੀਜ਼ਾਂ ਕਿੜੀਆਂ ਪ੍ਰਾਤਨ ਚੀਜ਼ਾਂ ਤੁਸੀਂ ਯੂਜ਼ ਕਰਦੇ ਹੋ ਵੀਰ ਜੀ ਆਪਾਂ ਇਹ 'ਚ ਲਾਚੀ ਆ ਬਦਾਮ ਆ ਕਾਜੂ ਆ ਖਸਖਸਾ ਚਾਰੋਂ ਮੰਗ ਲਿਆ ਕਾਲੀ ਲਾਚੀ ਆ ਸੌਂਫ ਆ ਗਲਾਬ ਦੇ ਪੱਤੇ ਆਪਾਂ ਇਹ 9 ਕਾਟਮਾ ਪਾਈ ਦਿਆ ਇੱਥੇ ਆਪਾਂ ਖੰਡ ਦਾ ਇਸਤੇਮਾਲ ਨਹੀਂ ਕਰਦੇ ਜਿਹੜੀ ਦੇਸੀ ਸ਼ੱਕ ਹੈ ਉਹਦਾ ਇਸਤੇਮਾਲ ਕਰਦੇ ਆਂ ਜੀ ਮੁਰਾਨੀਆਂ ਚੀਜ਼ਾਂ ਦੀ ਗੱਲ ਕਰੀਏ ਤਾਂ ਬਾਟਾ ਵੀ ਹੈਗਾ ਤੁਹਾਡੇ ਕੋਲ ਬਾਟੇ ਚ ਬਾਟੇ ਚ ਕੀ ਫਾਇਦਾ ਬਾਟੇ ਸਰਵ ਲੋ ਦਾ ਬਾਟਾ ਵਾਏ ਜਿਹੜੇ ਵੀਰ ਆਪਾਂ ਨੂੰ ਕਹਿੰਦੇ ਆ ਨਾ ਬਾਟੇ ਵਿੱਚ ਛਕਣਾ ਉਹਨਾਂ ਨੂੰ ਉਹੀ ਬਾਟੇ ਵਿੱਚ ਵੀ ਛਕਾ ਦਿੰਦਾ ਵਾ ਜੀ ਹਾਂਜੀ ਕਿਉਂਕਿ ਬਹੁਤ ਸਾਰੇ ਸਿੰਘ ਦੇਖੇ ਨੇ ਉਹ ਬਾਟੇ ਤੋਂ ਬਗੈਰ ਖਾਣਾ ਖਾਣਾ ਤੇ ਪੀਣਾ ਕਰਦੇ ਨਹੀਂ ਹੈਗੇ ਨਹੀਂ ਵੀਰ ਜੀ ਆਪਣੇ ਕੋ ਸਿੰਘ ਹੁੰਦੇ ਜਿਹੜੇ ਚੜਦੀ ਕਲਾ ਵਾਲੇ ਸਿੰਘ ਆ ਉਹ ਬਾਟੇ ਤੋਂ ਬਿਨਾ ਛੱਕਦੇ ਨਹੀਂਗੇ ਆਪਣਾ ਦੂਜੇ ਭਾਂਡਿਆਂ 'ਚ ਛੱਕਦੇ ਨਹੀਂ ਤੇ ਫਿਰ ਅਸੀਂ ਬਾਟੇ ਉਹਨਾਂ ਦੇ ਤੇ ਸਰਮੋ ਦੇ ਬਾਟੇ ਉਹਨਾਂ ਦੇ ਵਿੱਚ ਬੀਜਣ ਤੋਂ ਮਨਾ ਕੀਤਾ ਜਾਂਦਾ ਜੇ ਪੰਜਾਬ ਦੇ ਵਿੱਚ ਬੀਜੀ ਜਾਂਦੀ ਹੋਵੇ ਤੇ ਇਹ ਖਰਕਲ ਆਪਾਂ ਨੂੰ 2-300 ਰੁਪਏ ਕਿਲੋ ਮਿਲ ਸਕਦੀ ਆ ਮਿਲ ਸਕਦੀ ਜੇ ਆਪਣੀ ਘਰ ਦੀ ਖੇਤੀ ਹੋਵੇ ਪਰ ਇਹ ਸਾਨੂੰ 1000 1700 ਤੋਂ ਥੱਲੇ ਨਹੀਂ ਮਿਲਦੀ ਤੇ ਸਾਨੂੰ ਪੰਜਾਬ ਨੂੰ ਪੰਜਾਬ 'ਚ ਸਾਨੂੰ ਬੀਜਣ ਦਾ ਮੌਕਾ ਮਿਲੇ ਤੇ ਜਿਹੜੇ ਪੰਜਾਬ ਦੇ ਵਿੱਚ ਨਸਿਆਂ ਦਾ ਘੜਾ ਚਿੱਟੇ ਦਾ ਘੜਾ ਕੈਪਸੂਲ ਗੋਲੀਆਂ ਦਾ ਘੜਾ ਉਹ ਖਤਮ ਹੋ ਸਕਦਾ ਪਰ ਅਸੀਂ ਇਹ ਗੱਲ ਕਹ ਨਹੀਂ ਕਹੋਣਾ ਕਿ ਕਿੰਨੇ ਵੀ ਪੰਜਾਬ ਦੇ ਵਿੱਚ ਜ਼ਰੂਰੀ ਨਹੀਂ ਹੈ ਕਿ ਸਿੱਖਾਂ ਦੇ ਮੁੰਡੇ ਹੀ ਪੀਣ ਇਹਨੂੰ ਹਰ ਧਰਮ ਦੇ ਲਈ ਲਾਭਦਾਇਕ ਹੈ ਕਿਉਂਕਿ ਇਹ ਸਾਡੇ ਲਈ ਇੱਕ ਬਹੁਤ ਵੱਡੀ ਚੀਜ਼ ਹੈ ਜਿਹੜੇ ਅੱਜ ਤੋਂ 400 ਸਾਲ ਪਹਿਲਾਂ 500 ਸਾਲ ਪਹਿਲਾਂ ਇਹੀ ਚੀਜ਼ਾਂ ਵਰਤੀਆਂ ਜਾਂਦੀਆਂ ਸੀਗੀਆਂ ਅੱਛਾ ਬਾਬਾ ਜੀ ਤੇ ਮੈਂ ਦੇਖਣਾ ਚਾਹਾਂਗਾ ਵੀ ਕਿ ਕਿਹੜੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਇੱਕ ਇੱਕ ਚੀਜ਼ ਮੈਨੂੰ ਦਿਖਾ ਦਿਓ ਕਿਉਂਕਿ ਬਹੁਤ ਸਾਰੇ ਸ਼ਰਧਾਈ ਵਾਲੇ ਹੋਰ ਵੀ ਬੈਠੇ ਨੇ ਵੀ ਇਹ ਚੀਜ਼ਾਂ ਕਦੇ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਹਾਂਜੀ ਹਾਂਜੀ ਵੀਰ ਜੀ ਆਪਾਂ ਸਰਵਲੋਂ ਦੇ ਬਾਟੇ ਰੱਖਿਆ ਜਿਹੜੇ ਸਿੰਘ ਦੇ ਗਲਾਸਾਂ ਵਿੱਚ ਨਹੀਂ ਛੱਕਦੇ ਤੇ ਆਪਾਂ ਸਰਵਲੋਂ ਦੇ ਬਾਟੇ ਰੱਖਿਆ ਜਿਹੜਾ ਵੀ ਵੀਰ ਮੰਗਦਾ ਨਾ ਜਿਹੜਾ ਕਹਿੰਦਾ ਆਪਾਂ ਸਰਵਲੋਂ ਦੇ ਬਾਟੇ ਆਪਾਂ ਨਾਲ ਸਰਵਲੋਂ ਦੇ ਬਾਟੇ ਜੀ ਵੀ ਦਿਖਾ ਦਿੰਦਾ ਜੀ ਹਾਂਜੀ ਅੱਛਾ ਜੇ ਤੁਸੀ ਲਗੜਾ ਲਾਉਨੇ ਹੋ ਇੱਕ ਆ ਬਹੁਤ ਮਹੱਤਵਪੂ ਇਹ ਹੈਗਾ ਨਿੰਮਦਾ ਜੀ ਇਹ ਵੀ ਜੋ ਆਪਾਂ ਰਗੜਦੇ ਦੀ ਵੀ ਤਸਵੀਰ ਠੰਡੀ ਹੁੰਦੀ ਆ ਆਪਣੇ ਕੋਲ ਲਾਲ ਪੱਥਰ ਹੀ ਆ ਜੀ ਇਹਨੂੰ ਸੁਨਹਿਰਾ ਆਪਾਂ ਕਹਿ ਦਿੰਨੇ ਆ ਇਹ ਵੀ ਲਾਲ ਆ ਜੀ ਇਹ ਵੀ ਤਸਵੀਰ ਇਹਦੀ ਵੀ ਠੰਡੀ ਹੁੰਦੀ ਆ ਜੀ ਅੱਛਾ ਕੋਈ ਇਹਦੇ ਵੀ ਰੂਲ ਹੁੰਦੇ ਨੇ ਵੀ ਇਹਨੂੰ ਇਸ ਤਰੀਕੇ ਨਾਲ ਹੀ ਬਣਾਉਣਾ ਹੈ ਹਾਂਜੀ ਹਾਂਜੀ ਮਿਰਜੀ ਆਪਣੇ ਆਪਾਂ ਬਿਲਕੁਲ ਸਫਸਾ ਸਾਫਾਈ ਦੇ ਵਿੱਚ ਇਹਨੂੰ ਰਗੜੀਦਾ ਜੀ ਬੈ ਕੇ ਇੱਥੇ ਦੋ ਢਾਈ ਘੰਟੇ ਹਾਂਜੀ ਦੋ ਢਾਈ ਘੰਟੇ ਲੱਗ ਜਾਂਦੇ ਆਪਾਂ ਪਹਿਲਾਂ ਇਹਨੂੰ ਰਗੜਦੇ ਆਂ ਦੇਣ ਦੇ ਵਿੱਚ ਅਸੀਂ ਦੋ ਵਾਰ ਹੀ ਰਗੜਦੇ ਆਂ ਇੱਕ ਵਾਰੀ ਸਵੇਰੇ ਜਦੋਂ ਆਈਦਾ ਉਦੋਂ ਇੱਕ ਵਾਰੀ ਫਿਰ ਆਪਾਂ ਦੁਪਹਿਰੇ ਰਗੜੀਦਾ ਜੀ ਦੋ ਟਾਈਮ ਅਸੀਂ ਤਿਆਰ ਕਰਦੇ ਹਾਂ ਸੱਭੀ ਹਾਂਜੀ ਗੁਜ਼ਾਰਾ ਹੋ ਜਾਂਦਾ ਘਰੇ ਜਿਸ ਤਰ੍ਹਾਂ ਤੁਸੀਂ ਇੰਨਾ ਸਫਰ ਕੀਤਾ ਹੈਗਾ ਹਸਪੀਟਲ ਤੱਕ ਐਡਮਿਟ ਰਹੇ ਤੁਸੀਂ ਤੇ ਆ ਗੁਜ਼ਾਰਾ ਹੋ ਜਾਂਦਾ ਇਹਨਾਂ ਦਾ ਕਰਦਾ ਸਾਰਾ ਹਾਂਜੀ ਹਾਂਜੀ ਵੀਰ ਜੀ ਹਜੇ ਤਾਂ ਅਸੀਂ ਆਪਾਂ ਸਾਨੂੰ ਹਫ਼ਤਾ ਕੋ ਹੋਇਆ ਵਾ ਤੇ ਜਿੰਨੇ ਵੀ ਅਸੀਂ ਸਮਰਾਲਾ ਚੌਂਗੜੇ ਰੋਡ ਤੇ ਚੰਡੀਗੜ੍ਹ ਰੋਡ ਤੇ ਸਮਰਾਲਾ ਚੌਂਗੜੇ ਵੀਰ ਪੈਲਸ ਤੇ ਕੋਲੇ ਸਾਥ ਦੇਣਾ ਸਾਡਾ ਜਿਹੜਾ ਸਾਡਾ ਘਰ ਦਾ ਗੁਜ਼ਾਰਾ ਜਿਹੜਾ ਚੱਲ ਸਕੇ ਅੱਛਾ ਪੰਜਾਬ ਦੇ ਵਿੱਚ ਹੀ ਆਸੀਂ ਪੰਜਾਬੀਆਂ ਦਾ ਕਿੰਨਾ ਸਹਿਯੋਗ ਤੁਹਾਨੂੰ ਮਿਲ ਰਿਹਾ ਜਦੋਂ ਵੀ ਦੁਕਾਨ ਲਾਈ ਹੈ ਹਜੇ ਵੀਰ ਜੀ ਥੋੜਾ ਸਹਿਯੋਗ ਹੈ ਥੋੜਾ ਮਿਲ ਰਿਹਾ ਵਾ ਤੇ ਰਸਤੇ ਦੀ ਮਹਾ ਪੈਸੇ ਪੂਰੇ ਹੁੰਦੇ ਆ ਤੇ ਹਜੇ ਇੰਨਾ ਸਹਿਯੋਗ ਹੈ ਨਹੀਂ ਸਾਡੇ ਕੋ ਤੇ ਜਿਹੜੀ ਸਾਡੀ ਵੀ ਘਰ ਦਾ ਗੁਜ਼ਾਰਾ ਚੱਲ ਸਕੇ ਤੇ ਥੋੜੇ ਕਿ ਦਿਨ ਹੋਇਆ ਤਕਰੀਬਨ ਹਜੇ 40 ਕੁ ਗਲਾਸ ਛੋਟੇ ਵਕਦੇ ਆ ਜੀ ਤੇ 10 15 ਗਲਾਸਾਂ ਜੀ ਵੱਡੇ ਵਿਕਦੇ ਆ ਮਤਲਬ ਖਰਚਾ ਹੀ ਪੂਰਾ ਹੁੰਦਾ ਖਰਚਾ ਹੀ ਪੂਰਾ ਹੁੰਦਾ ਮਹਾ ਰਸਦਾ ਹੀ ਖਰਚਾ ਪੂਰਾ ਹੁੰਦਾ ਜੀ ਘੱਟੋ ਘੱਟ ਮੈਂ ਕਹਿੰਦਾ ਜੇ ਦੋ ਟਾਈਮ ਹੀ ਰਗੜਦੇ ਆ ਨਾ 16 1700 ਦੀ ਰਸ ਤਰਕੜੀ ਜਾਂਦੀ ਆ ਤੇ ਉਹਨੇ ਕੀ ਪੈਸੇ ਜੇ ਪੂਰੇ ਹੁੰਦੇ ਆ ਹਾਂਜੀ ਘਰ ਦਾ ਸਹਿਯੋਗ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਮੰਮੀ ਦਾ ਕਹਿ ਲਈਏ ਜੀ ਠੀਕ ਆ ਜੀ ਘਰ ਦਾ ਚੱਲੀ ਜਾਂਦਾ ਖਰਚਾ ਬਣੀ ਵੱਡਾ ਬ੍ਰਦਰ ਵੀ ਕੰਮ ਕਰਦਾ ਛੋਟਾ ਬ੍ਰਦਰ ਵੀ ਕੰਮ ਕਰਦਾ ਵਾ ਚਲੋ ਹਜੇ ਉਹਨਾਂ ਦੇ ਸਿਰ ਤੇ ਚੱਲੀ ਜਾਂਦਾ ਮੜਾ ਮੋਟਾ ਤੇ ਮੈਂ ਕਾਫੀ ਟਾਈਮ ਫ੍ਰੀ ਵੀ ਰਿਹਾ ਵਾਂ ਤਾਂ ਵੀ ਉਹੀ ਰਾਸ਼ਨ ਪਾ ਬਾਕੀ ਸੰਗਤ ਦਾ ਬਹੁਤ ਵੱਡਾ ਸਹਿਯੋਗ ਰਿਹਾ ਮੇਰੇ ਇਲਾਜ ਦੇ ਵਿੱਚ ਆਪਣੇ ਪ੍ਰਿਤਪਾਲ ਸਿੰਘ ਜੀ ਨੇ ਮਕੇਰੀਆਂ ਤੋਂ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੋਰ ਜਥੇਬੰਦੀਆਂ ਦਾ ਬਹੁਤ ਵੱਡਾ ਜਨੰਗ ਸਿੰਘ ਜਥੇਬੰਦੀਆਂ ਦਾ ਸਹਿਯੋਗ ਰਿਹਾ ਜਿਨ੍ਹਾਂ ਨੇ 10-10 20-20 ਰੁਪਏ ਕਰਕੇ ਮੇਰੀ ਮਦਦ ਇਲਾਜ ਵਿੱਚ ਮਦਦ ਕੀਤੀ ਹੈ ਜੀ ਸਾਰੇ ਜਥੇਬੰਦੀਆਂ ਨੇ ਪੈਸੇ ਇਕੱਠੇ ਕਰ-ਕਰਕੇ ਤੁਹਾਡਾ ਇਲਾਜ ਕਰਵਾ ਜੀ ਸਾਰੀਆਂ ਜਥੇਬੰਦੀਆਂ ਨੇ ਇਦਾਂ ਦਾ ਕੋਈ ਵੀ ਨਹੀਂ ਮੈਂ ਕਹਿੰਦਾ ਵੀਰਪਰਾ ਹੋਣਾ ਜਿਨ੍ਹਾਂ ਨੇ ਮੇਰੀ ਮਦਦ ਨਹੀਂ ਕੀਤੀ ਜੋ ਵੀ ਉਹਨਾਂ ਦੀ ਸਰਦਾ ਸੀ 10 20 50 100 ਰੁਪਏ ਮੇਰੀ ਮਦਦ ਕਰਕੇ ਇਕੱਠੇ-ਇਕੱਠੇ ਆ ਦੁਕਾਨ ਲਾਉਣ ਦੇ ਵਿੱਚ ਵੀ ਜਥੇ ਬੰਦੀਆਂ ਦਾ ਹੱਥ ਹਾਂਜੀ ਹਾਂਜੀ ਵੀਰ ਜੀ ਕੋਲ ਇਹ ਐਸ ਜਿਹੜਾ ਸਮਾਨ ਮੈਂ ਲੈ ਕੇ ਇੱਥੇ ਰਸਤਾ ਪਾਇਆ ਵਾ ਉਹਦੇ ਵਿੱਚ ਵੀ ਸੰਯੋਗ ਰਿਹਾ ਵੀਰਾ ਭਰਾਵਾਂ ਦੇ ਨਾਲ ਹਾਂਜੀ ਕਿਸੇ ਨੇ ਸਲਾਹ ਕੀਤੀ ਸੀ ਵੀ ਮੈਂ ਇਹ ਕੰਮ ਕਰਨਾ ਹੈਗਾ ਵੀ ਮੈਨੂੰ ਸਹਿਯੋਗ ਚਾਹੀਦਾ ਹਾਂਜੀ ਬਾਬਾ ਪ੍ਰਗਟ ਸਿੰਘ ਨੇ ਮੈਂ ਕਿਹਾ ਸੀ ਮੈਂ ਕਿਹਾ ਬਬਈ ਆਪਾਂ ਸ਼ਰਦਈ ਦਾ ਪੈਰਾ ਲਾੜੀਏ ਆਪਾਂ ਤੁਹਾਡਾ ਸ਼ਰਦਈ ਦਾ ਜੋ ਵੀ ਸਮਾਨ ਬਣਦਾ ਮੈਨੂੰ ਲਿਸਟ ਬਣਾ ਕੇ ਦੇ ਦੇ ਇੱਕ ਤੇ ਆਪਾਂ ਜਿੰਨਾ ਵੀ ਸਮਾਨ ਪੈਂਦਾ ਵਾ ਤੇ ਆਪਾਂ ਰਲ ਮਿਲ ਕੇ ਸਾਰੇ ਸਿੰਘ ਤੇ ਕਰ ਲੈਨੇ ਆ ਪੈਰਾ ਜੇ ਜਿਸ ਤਰ੍ਹਾਂ ਲੋਕ ਦੇਖਦੇ ਨੇ ਵੀ ਅੱਜ ਕੱਲ ਤਾਂ ਵੱਡੇ ਵੱਡੇ ਦੁਕਾਨਾਂ ਦੇ ਵਿੱਚ ਜਾਂਦੇ ਨੇ ਕਈ ਵਾਰੀ ਇਸ ਤਰ੍ਹਾਂ ਤਨਹੀ ਹੁੰਦਾ ਵੀ ਜਦੋਂ ਲੋਕ ਆਂਦੇ ਨੇ ਵੀ ਇੱਥੇ ਛੋਟੀ ਜੀ ਦੁਕਾਨ ਲਾਈ ਆ ਵੀ ਲੋਕ ਇਗਨੋਰ ਕਰ ਜਾਂਦੇ ਹੁਣ ਹਾਂਜੀ ਮਿਰਜੀ ਕਈ ਕਰ ਜਾਂਦੇ ਦੇਖ ਕੇ ਕਈ ਤਾਂ ਵੀਰੇ ਵੀ ਸੋਚ ਲੈਂਦੇ ਆ ਸ਼ਾਇਦ ਇਹ ਨਸ਼ੇ ਦੀ ਚੀਜ਼ ਵੇਚ ਰਿਹਾ ਭੰਗ ਵੇਚ ਰਿਹਾ ਮੈਂ ਸਾਰੀ ਸੰਗਤ ਨੂੰ ਜਿਹੜੇ ਵੇਖ ਰਹੇ ਨੇ ਚੈਨਲ ਤੇ ਇਹ ਭੰਗ ਨਹੀਂ ਹੈਗੀ ਇਹ ਬਿਲਕੁਲ ਕੋਲਡ ਡਰਿੰਕਾਂ ਤੋਂ ਉੱਤੇ ਉੱਠ ਕੇ એનર્ਜੀ ਡਰਿੰਕ ਜਿਹੜੀ ਪੀਂਦੇ ਉਹਦੇ ਤਾਂ ਵੀ ਕਈ ਗੁਣਾ ਉੱਠ ਕੇ ਦੇਸੀ ਨੁਕਤਾ ਇਹ ਪ੍ਰਾਤਨ ਨੁਕਸਾ ਜਿਹੜੇ ਆਪਣੇ ਅੰਗਰੇਜ਼ਾਂ ਤੋਂ ਪਹਿਲਾਂ ਆਪਣੇ ਵੱਡੇ-ਵਡੇਰੇ ਛੱਕਦੇ ਰੇ ਆ ਸ਼ਰਦਈਆਂ ਹੀ ਛੱਕਦੇ ਰੇ ਆ ਇਹ ਜਦੋਂ ਅੰਗਰੇਜ਼ ਆਏ ਉਸ ਤੋਂ ਬਾਅਦ ਚਾਹ ਚੱਲੀ ਆ ਚਾਹ ਤੋਂ ਪਹਿਲਾਂ ਇਹ ਹੀ ਏਨਰਜੀ ਡਰਿੰਕ ਆਪਣੀ ਚਲਦੀ ਰਹਿੰਦੀ ਸੀ ਤਾਂ ਹੀ ਤੁਸੀਂ ਪ੍ਰਾਤਾਂਹ ਸੰਘ ਦੇਖੇ ਇਨੇ ਚੜਦੀ ਕਲਾ ਵਾਲੇ ਸਿੰਘ ਹੁੰਦੇ ਇਹਨਾਂ ਲਈ ਛੱਕ ਛੱਕ ਕੇ ਉਹ ਸੇਤਾ ਬਣਾਈਆਂ ਨੇ ਉਹਨਾਂ ਨੇ ਅੱਛਾ ਬਾਬਾ ਜੀ ਜਦੋਂ ਕੋਈ ਨਿਹੰਗ ਖੜਿਆ ਹੋਵੇ ਤੇ ਇਸ ਤਰ੍ਹਾਂ ਦੀ ਦੁਕਾਨ ਲਾਈ ਹੋਵੇ ਇਸ ਤਰ੍ਹਾਂ ਸ਼ਰਦਾਈ ਬਣ ਰਿਹਾ ਹੋਵੇ ਤਾਂ ਕਈ ਲੋਕਾਂ ਦੀ ਮਾਨਸਿਕਤਾ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਇਹ ਵਾਕਈ ਪੰਗਿਆ ਆ ਜਾਂ ਕੋਈ ਨਸ਼ਾ ਆ ਇਸ ਤਰ੍ਹਾਂ ਦਾ ਕਹਿੰਦੇ ਹੁੰਦੇ ਇਹਨੂੰ ਦੇਖੋ ਜਿਨ੍ਹਾਂ ਨੂੰ ਤਾਂ ਪਤਾ ਉਹਨਾਂ ਨੂੰ ਤਾਂ ਪੁੱਛਣ ਦੀ ਲੋੜ ਨਹੀਂ ਪੈਂਦੀ 24 сърਦਾਈ ਤੇ ਰਗੜਾ ਇਹ ਵੱਖ-ਵੱਖ ਹੁੰਦਾ ਇੱਕ دارو ਹੁੰਦੀ ਆ ਇੱਕ ਦਵਾ ਹੁੰਦੀ ਆ ਹੈਨਾ ਪਾਸਾ ਵਾਂ ਤੋਂ ਹੁੰਦੀ ਆ ਸਾਡੇ ਜਿਹੜਾ ਸਰਦਾਈ ਆ ਇਹਨੂੰ ਸਭ ਨੂੰ ਪਤਾ ਉਹ ਜਿਹੜਾ ਜਾਣਦਾ ਵਾ ਉਹਨੂੰ ਬਈ ਸਰਦਾਈ ਜਿਹੜੀ ਹੁੰਦੀ ਆ ਇਹਨੂੰ ਹਰਕੂ ਪੀ ਸਕਦਾ ਇਹ ਰਗੜਾ ਹੋਏਗਾ ਤੇ ਰਗੜੇ ਨੂੰ ਫਿਰ ਲੋਕਿਆਂ ਦੇ ਵੀ ਰਗੜਾ ਹੈ ਦੂਜਾ ਵਾਲਾ ਵਾ ਉਹਦੀ ਪਛਾਣ ਵੱਖਰੀ ਹੁੰਦੀ ਆ ਸਭ ਨੂੰ ਪਤਾ ਲੱਗਦਾ ਵੀ ਇਹ ਪੰਗ ਵਾਲਾ ਰਕੜਾ ਵਾ ਅੱਛਾ ਬਾਬਾ ਜੀ ਕੀ ਕਹਿਣਾ ਚਾਹੋਗੇ ਈ ਵਿਊਅਰਸ ਨੂੰ ਤੁਸੀਂ ਵੀ ਕੀ ਕਹਿਣਾ ਚਾਹੋਗੇ ਕਿ ਸਾਡਾ ਸਹਿਯੋਗ ਦਿਓ ਕਿਉਂਕਿ ਨਵੀਂ ਦੁਕਾਨ ਹੈ ਤੁਹਾਡੀ ਜੀ ਹਾਂਜੀ ਵੀਰ ਜੀ ਮੈਂ ਸਾਰੇ ਦਸਤਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆ ਜੈਨ ਹਸਪੀਟਲ ਆ ਜੀ ਸਾਹਮਣੇ ਸਿਮਰਨ ਹੋਂਡਾ ਵਾ ਮਗਰ ਸਾਡੇ ਪਾਰ ਗਿਆ ਤੇ ਮੈਂ ਸਾਰੇ ਵੀਰਾਂ ਨੂੰ ਇਹੀ ਸੰਯੋਗ ਕਰਨਾ ਚਾਹੁੰਦਾ ਕਿ ਅਸੀਂ ਜਿਹੜੀ ਸਰਦਾਈ ਦੀ ਦੁਕਾਨ ਦਿੱਤੀ ਲਾਈ ਆ ਸਾਨੂੰ ਵੱਧ ਤੋਂ ਵੱਧ ਸੰਯੋਗ ਕਰੋ ਜੋ ਜੋ ਸਾਡਾ ਇਹ ਕਾਰਜ ਜਿਹੜਾ ਚੱਲ ਸਕੇ ਜਿਹੜਾ ਘਰ ਦਾ ਵਿਜ਼ਾਰਾ ਸਾਡਾ ਵਧੀਆ ਚੱਲਦਾ